ਬਾਈ ਆ ਆ ਗਏ ਸੁੱਕੇ ਹੋਏ ਗੰਡੋਏ, ਆ ਆ ਗਈ ਕੀੜਾ ਜੜੀ, ਆ ਆ ਗਈ ਸਫੈਦ ਮੂਸਲੀ ਬਾਹਰਲੀ, ਆ ਆ ਗਿਆ ਸੋਨਾ ਭਸਮ, ਚਾਂਦੀ ਭਸਮ। ਤੁਹਾਨੂੰ ਸਾਰੀਆਂ ਆਈਟਮਾਂ, ਸਾਰੀਆਂ ਭਸਮਾਂ ਬਰਨਾਲਾ 'ਚ ਬਾਈ ਉਰੀ ਦੇਣਗੇ। ਜਿੱਥੋਂ ਮਰਜ਼ੀ ਪਤਾ ਕਰਕੇ ਆਓ, ਜਿਹੜੀ ਕਿਤੇ ਨਾ ਭਸਮ ਕੋਈ ਜੜੀ ਬੂਟੀ ਮਿਲੀ ਤਾਂ ਬਾਈ ਉਹਨਾਂ ਕੋਲੇ ਫੋਨ ਮਾਰ ਕੇ ਪੁੱਛ ਲਿਓ, ਇਹਨਾਂ ਕੋਲੋਂ ਮਿਲੂਗੀ। ਬਾਈ ਕਿੰਨੇ ਕੁ ਪ੍ਰਕਾਰ ਦੀਆਂ ਜੜੀ ਬੂਟੀਆਂ ਨੇ?
ਹਜ਼ਾਰ ਤੋਂ ਵੱਧ ਤਰ੍ਹਾਂ ਦੀਆਂ ਜਿਹੜੀਆਂ ਆਪਣੇ ਕੋਲ ਅਵੇਲੇਬਲ ਨੇ।
ਭਾਅ ਫਿਰ ਹੋਰ ਨਾਲੋਂ ਘੱਟ ਕੇ ਹੈਗਾ?
ਬਾਜ਼ਾਰ ਨਾਲੋਂ ਚੀਜ਼ ਵਧੀਆ ਤੇ ਬਾਜ਼ਾਰ ਨਾਲੋਂ ਰੇਟ ਘੱਟ ਜੀ।
ਹੁਣ ਜਿਵੇਂ ਆ ਆ ਗਈ ਸੋਨਾ ਭਸਮ, ਚਾਂਦੀ ਭਸਮ, ਇਹ ਖਾਣ ਦੀ ਵਿਧੀ ਨਹੀਂ ਪਤਾ ਹੁੰਦੀ, ਫਿਰ ਤੁਸੀਂ ਦਵਾਈ ਬਣਾਉਣ ਦੀ ਵਿਧੀ ਦੱਸ ਦੋਗੇ?
ਦਵਾਈ ਬਣਾਉਣ ਦੀ ਵਿਧੀ ਵੀ ਬਕਾਇਦਾ ਆਪਣੇ ਕੋਲ ਡਾਕਟਰ ਦੀ ਟੀਮ ਹੈ, ਹਰ ਕਿਸੇ ਦੀ ਪ੍ਰਕਿਰਤੀ ਨੂੰ ਦੇਖ ਕੇ ਉਸ ਹਿਸਾਬ ਨਾਲ, ਹਰ ਕਿਸੇ ਦੇ ਹਿਸਾਬ ਨਾਲ ਅੱਡ ਅੱਡ ਤਰ੍ਹਾਂ ਦੀ ਬਣਾਈ ਜਾਂਦੀ ਹੈ।
ਹਾਂ। ਯਾਨੀ ਕਿ ਪੈਰ ਦੇ ਨਹੁੰ ਤੋਂ ਲੈ ਕੇ ਸਿਰ ਦੇ ਵਾਲ ਤੱਕ ਕੋਈ ਵੀ ਬਿਮਾਰੀ ਹੋਵੇ, ਦੇਸੀ ਜੜੀ ਬੂਟੀਆਂ ਨਾਲ ਠੀਕ ਕਰ ਦੋਗੇ?
ਬਿਲਕੁਲ ਜੀ, ਬਿਲਕੁਲ।
ਬਾਕੀ ਬਾਈ ਬਾਈ ਉਹਨਾਂ ਦਾ ਆ ਗਿਆ ਆਯੁਰਵੈਦਿਕ ਦਾ ਸਟੋਰ। ਜਿਹੜੀਆਂ ਬਾਈ ਆਯੁਰਵੈਦਿਕ ਦਵਾਈਆਂ ਤੁਸੀਂ ਥੋਕ ਭਾਅ ਤੇ ਦੁਕਾਨਾਂ ਨੂੰ ਭੇਜਦੇ ਹੋ, ਕਿਹੜੇ ਕਿਹੜੇ ਸਟੇਟਾਂ 'ਚ ਭੇਜ ਦੋਗੇ?
ਪੰਜਾਬ, ਹਿਮਾਚਲ, ਹਰਿਆਣਾ, ਜੰਮੂ, ਰਾਜਸਥਾਨ, ਗੁਜਰਾਤ ਸਭ ਕਿਤੇ ਜਾਂਦਾ ਜੀ ਆਪਣਾ।
ਜੇ ਕਿਸੇ ਨੇ ਸਿੰਗਲ ਕਸਟਮਰ ਨੇ ਲੈ ਕੇ ਜਾਣੀ ਹੋ ਕੋਈ ਆਯੁਰਵੈਦਿਕ ਦਵਾਈ, ਥੋਕ ਰੇਟ ਹੀ ਲਾਉਂਗੇ?
ਥੋਕ ਰੇਟ ਹੀ ਲਾਵਾਂਗੇ, ਚਾਹੇ ਤੁਸੀਂ ਕੈਨੇਡਾ ਬੈਠੇ ਮੰਗਾ ਲਓ ਜੀ, ਉੱਥੇ ਵੀ ਥੋਕ ਰੇਟ ਦੇ।
ਜੇ ਤੁਸੀਂ ਵੀ ਇਹ ਚੀਜ਼ਾਂ ਲੈਣ ਨੇ, ਫਰਵਾਹੀ ਬਾਜ਼ਾਰ ਦੇ ਵਿੱਚ ਬਰਨਾਲੇ, ਕੀ ਨਾਮ ਆ ਦੁਕਾਨ ਦਾ ਜੀ?
ਪਿਆਰਾ ਲਾਲ ਸੰਜੀਵ ਕੁਮਾਰ ਸ਼ੇਰੋਂ ਵਾਲੇ।
ਤੇ ਸਕਰੀਨ ਤੇ ਨੰਬਰ ਚੱਲੀ ਜਾਂਦਾ, ਜ਼ਿਆਦਾ ਜਾਣਕਾਰੀ ਫੋਨ ਕਰਕੇ ਲੈ ਸਕਦੇ ਹੋ। ਬਾਈ ਜਿਵੇਂ ਕਿਸੇ ਨੇ ਕੋਈ ਪੰਜੀਰੀ ਦਾ ਸਮਾਨ ਲੈਣਾ, ਜਿਹੜੀ ਮਰਜ਼ੀ ਆਈਟਮ ਮੰਗ ਲੈ, ਦੇ ਦੋਗੇ?
ਜਿਹੜੀ ਮਰਜ਼ੀ ਚੀਜ਼ ਮੰਗੋਗੇ, ਬਾਜ਼ਾਰ ਨਾਲੋਂ ਵਧੀਆ ਤੇ ਤੁਹਾਨੂੰ ਵਾਜਬ ਰੇਟ ਦੇ ਵਿੱਚ ਮਿਲੂ।
ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ, ਧੰਨਵਾਦ।